ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਤੁਸੀਂ, ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਹੈ? ਅੱਜ ਹੈਗਾ ਇੱਕ ਜਨਵਰੀ, ਸੋ ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਈਅਰ। ਪ੍ਰਮਾਤਮਾ ਕਰੇ ਇਹ ਆਉਣ ਵਾਲਾ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਨਵੇਂ ਸਾਲ ਦੀ ਪਹਿਲੀ ਵੀਡੀਓ। ਇਹ ਵੀਡੀਓ ਦੀ ਰਿਕੁਐਸਟ ਨਾ ਕਈ ਜਣਿਆਂ ਨੇ ਕੀਤੀ ਸੀਗੀ। ਵੀਡੀਓ ਕੁਛ ਆਪਾਂ ਬਣਾਵਾਂਗੇ ਜਿਹੜੀ ਆਪਣੇ ਕੋਲ ਵਿਪਿੰਗ ਕਰੀਮ ਹੁੰਦੀ ਆ, ਇਹਦੇ ਤੋਂ ਮੱਖਣੀ। ਕਈ ਜਣਿਆਂ ਨੇ ਕਮੈਂਟ ਕੀਤੇ ਸੀਗੇ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ, ਸਾਡੇ ਤੋਂ ਤਾਂ ਬਣਦੀ ਨੀਗੀ। ਉਹਦਾ ਮੇਨ ਕਾਰਨ ਹੁੰਦਾ ਹੈ ਨਾ ਕਿ ਆਪਾਂ ਕੀ ਕਰਦੇ ਹਾਂ, ਜਿਹੜੀ ਕਰੀਮ ਹੁੰਦੀ ਆ ਕਈ ਵਾਰ ਤਾਂ ਆਪਾਂ ਇੱਕਦਮ ਫਰਿੱਜ ਦੇ ਵਿੱਚੋਂ ਕੱਢ ਲਿਆਉਂਦੇ ਆ, ਫਿਰ ਉਹਦੇ ਬਣਦੀ ਕਿਉਂ ਨਹੀਂ ਹੈਗੀ, ਕਿਉਂਕਿ ਕਈ ਵਾਰ ਆਪਾਂ ਉਹਦੇ 'ਚ ਜ਼ਿਆਦਾ ਗਰਮ ਪਾਣੀ ਪਾ ਦਿੰਦੇ ਹਾਂ ਤਾਂ ਸਾਰੀ ਮੈਲਟ ਹੋ ਜਾਂਦੀ ਆ। ਕਈ ਵਾਰ ਆਪਾਂ ਪਾਣੀ ਠੰਡਾ ਪਾ ਦਿੰਦੇ ਹਾਂ, ਉਹਦੇ ਕਰਕੇ ਵੀ ਨਹੀਂ ਬਣਦੀ ਹੈਗੀ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ ਉਦਾਂ ਦੀ ਵੀਡੀਓ ਕਿ ਜਿੱਦਾਂ ਮੈਂ ਆਹ ਵਾਲੀ ਕਰੀਮ ਤੋਂ ਮੱਖਣੀ ਬਣਾਉਣੀ ਆ। ਮੱਖਣੀ ਬਣਾਉਣ ਦੇ ਲਈ ਜਿਹੜੀ ਆਪਾਂ ਨੇ ਕਰੀਮ ਲੈਣੀ ਆ ਹਨਾ, ਉਹ ਆਪਣੀ ਤੇਤੀ ਪਰਸੈਂਟ ਹੀ ਹੋਣੀ ਚਾਹੀਦੀ ਆ। ਬ੍ਰਾਂਡ ਆ ਜਿਹੜਾ ਉਹ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਸੋ ਇੱਕ ਹੋਰ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ ਉਹ ਇਹ ਆ ਕਿ ਜਦੋਂ ਵੀ ਮੱਖਣੀ ਬਣਾਉਣੀ ਹੈ ਤਾਂ ਜਿਹੜੀ ਆਪਣੀ ਮੇਕ ਸ਼ੋਰ ਕਰਨਾ ਕਿ ਜਿਹੜੀ ਕਰੀਮ ਆ ਉਹ ਰੂਮ ਟੈਂਪਰੇਚਰ ਤੇ ਆਵੇ, ਤਾਂ ਤੁਸੀਂ ਇੱਕ ਇੱਕ ਘੰਟਾ ਪਹਿਲਾਂ ਆਪਣੀ ਫਰਿੱਜ ਤੋਂ ਉਹਨੂੰ ਬਾਹਰ ਕੱਢ ਕੇ ਰੱਖ ਲਿਓ। ਸੋ ਹੁਣ ਸੋ ਹੁਣ ਆਪਾਂ ਨੇ ਇਹਨੂੰ ਬਲੈਂਡਰ ਦੇ ਵਿੱਚ ਪਾ ਲਿਆ ਤੇ ਆਪਾਂ ਨੇ ਬਲੈਂਡਰ ਨੂੰ ਚਲਾ ਦੇਣਾ, ਦੋ ਕੁ ਵਾਰੀ ਚਲਾਵਾਂਗੇ। ਸੋ ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਇੱਥੇ ਦੱਸਣੀ ਆ ਉਹ ਇਹ ਆ ਕਿ ਬਹੁਤੇ ਜਣੇ ਕੀ ਕਰਦੇ ਆ, ਜਦੋਂ ਬਲੈਂਡਰ ਦੇ ਵਿੱਚ ਕਰੀਮ ਪਾ ਲਈ ਨਾ, ਨਾਲ ਦੀ ਨਾਲ ਹੀ ਪਾਣੀ ਪਾ ਦਿੰਦੇ ਆ। ਸੋ ਇਦਾਂ ਨਹੀਂ ਕਰਨਾ ਹੈਗਾ, ਕਿਉਂਕਿ ਮੇਨ ਰੀਜ਼ਨ ਹੀ ਇਹ ਹੁੰਦਾ ਕਿ ਸਾਡੀ ਮੱਖਣੀ ਆ ਜਿਹੜੀ ਉਹ ਬਣਦੀ ਨਹੀਂ। ਸੋ ਸਭ ਤੋਂ ਪਹਿਲਾਂ ਅਸੀਂ ਬਲੈਂਡਰ ਦੇ ਵਿੱਚ ਪਾਵਾਂਗੇ ਕਰੀਮ, ਉਹਨੂੰ ਬਲੈਂਡ, ਕੱਲੀ ਕਰੀਮ ਨੂੰ ਬਲੈਂਡ ਕਰਨਾ ਆ। ਉਸ ਤੋਂ ਬਾਅਦ ਅਸੀਂ ਦੇਖਾਂਗੇ ਉਹਦੇ ਵਿੱਚ ਪਾਣੀ ਪਾਉਣਾ। ਹੁਣ ਨਾ ਮੈਂ ਕਰੀਮ ਨੂੰ ਬਲੈਂਡ ਕਰ ਲਿਆ, ਇੱਕ ਮਿੰਟ ਦੇ ਲਈ ਬਲੈਂਡ ਕੀਤਾ। ਸੋ ਇਹ ਬਿਲਕੁਲ ਥਿਕ ਹੋ ਗਈ ਆ, ਤੇ ਆਪਾਂ ਇਹਨੂੰ ਲਾ ਕੇ ਵੀ ਦੇਖ ਸਕਦੇ ਹਾਂ ਨਾ, ਬਹੁਤ ਥਿਕ ਹੋ ਗਈ ਆ। ਸੋ ਹੁਣ ਇਹਦੇ ਵਿੱਚ ਕੋਈ ਵੀ ਪਾਣੀ ਨਹੀਂ ਸੀਗਾ, ਕੱਲੀ ਕਰੀਮ ਬਲੈਂਡ ਕੀਤੀ ਆ। ਸੋ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਹਿਲਾਂ ਤੁਸੀਂ ਇਹਦਾ ਟੈਂਪਰੇਚਰ ਚੈੱਕ ਕਰ ਲਿਓ, ਜੇ ਤਾਂ ਤੁਸੀਂ ਬਿਲਕੁਲ ਫਰਿੱਜ ਦੇ ਵਿੱਚੋਂ ਕੱਢ ਕੇ ਨਾਲ ਦੀ ਨਾਲ ਬਣਾ ਰਹੇ ਹੋ ਹਨਾ, ਤਾਂ ਇਹਦੇ ਵਿੱਚ ਥੋੜਾ ਪਊਗਾ ਗਰਮ ਪਾਣੀ, ਅਦਰਵਾਈਜ਼ ਇਹਦੇ ਵਿੱਚ ਠੰਡਾ ਪਾਣੀ ਪੈ। ਜੇ ਜਿੱਦਾਂ ਹੁਣ ਮੈਂ ਇਹਦੇ ਵਿੱਚ ਪਾਣੀ ਪਾਉਣੀ ਹੁੰਦੀ ਆ ਮੌਸਮ ਦੇ ਅਕੋਰਡਿੰਗਲੀ ਹਨਾ, ਜੇ ਸਰਦੀ ਆ ਤਾਂ ਇਹਦੇ ਵਿੱਚ ਆਪਾਂ ਪਾਉਣਾ ਗਰਮ ਪਾਣੀ, ਜੇ ਗਰਮੀ ਆ ਤਾਂ ਇਹਦੇ ਵਿੱਚ ਆਪਾਂ ਪਾਉਣਾ ਠੰਡਾ ਪਾਣੀ। ਸੋ ਹੁਣ ਮੈਂ ਇਹਦੇ ਵਿੱਚ ਪਾਉਣਾ ਆ ਗਰਮ ਪਾਣੀ। ਸੋ ਪਾਣੀ ਮੈਂ ਥੋੜਾ ਜਿਹਾ ਗਰਮ ਪਹਿਲਾਂ ਹੀ ਕਰਕੇ ਰੱਖ ਲਿਆ ਸੀਗਾ। ਮੈਂ ਗਰਮ ਪਾਣੀ ਪਾਉਣ ਤੋਂ ਬਾਅਦ ਨਾ ਇਹਨੂੰ ਫਿਰ ਇੱਕ ਮਿੰਟ ਦੇ ਲਈ ਬਲੈਂਡ ਕੀਤਾ ਸੀਗਾ। ਸੋ ਹੁਣ ਤੁਸੀਂ ਦੇਖ ਸਕਦੇ ਹੋ ਆ ਇਹਦੇ ਵਿੱਚ ਜਾਰ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਮੱਖਣੀ ਹੈ ਜਿਹੜੀ ਉਹ ਬਣ ਗਈ ਆ। ਸੋ ਹੁਣ ਮੈਂ ਤੁਹਾਨੂੰ ਕੱਢ ਕੇ ਵੀ ਦਿਖਾ ਦਿੰਨੀ ਆ ਇਹਦੇ ਚੋਂ। ਆ ਤੁਸੀਂ ਦੇਖ ਸਕਦੇ ਹੋ ਹੁਣ ਮੱਖਣੀ ਹੈ ਜਿਹੜੀ ਉਹ ਬਿਲਕੁਲ ਬਣ ਗਈ ਆ। ਇਹ ਉਦਾਂ ਦੀ ਬਣੀ ਹੈ ਜਿੱਦਾਂ ਆਪਾਂ ਆਪਣੇ ਜਦੋਂ ਆਪਾਂ ਇੰਡੀਆ ਰਹਿੰਦੇ ਹੁੰਦੇ ਸੀ ਆਪਣੇ ਘਰਾਂ ਦੇ ਵਿੱਚ ਮਧਾਣੀਆਂ ਨਾਲ ਬਣਾਉਂਦੇ ਸੀ ਨਾ, ਸੋ ਬਿਲਕੁਲ ਉਦਾਂ ਦੀ ਬਣੀ ਆ। ਸੋ ਸੋ ਮੱਖਣੀ ਬਣਾਉਣ ਤੋਂ ਬਾਅਦ ਨਾ ਨਾਰਮਲੀ ਆਪਾਂ ਕੀ ਕਰਦੇ ਆ, ਆਪਾਂ ਸਾਰੇ ਹਮੇਸ਼ਾ ਹੱਥ ਦੇ ਨਾਲ ਹੀ ਮੱਖਣੀ ਕੱਢਦੇ ਆ। ਸੋ ਮੈਂ ਹਮੇਸ਼ਾ ਇਹਨੂੰ ਇਦਾਂ ਕੱਢ ਲੈਂਦੀ ਆ। ਆਹ ਵਾਲੀ ਜਿਹੜੀ ਪੋਣੀ ਸੀਗੀ ਨਾ, ਇਹਨੂੰ ਪਹਿਲਾਂ ਮੈਂ ਗਰਮ ਪਾਣੀ ਦੇ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤਾਂ ਕਿ ਜਿਹੜੀ ਆ ਮੱਖਣੀ ਆ ਇਹਦੇ ਵਿੱਚ ਨਾ ਲੱਗੇ। ਸੋ ਹੁਣ ਤੁਸੀਂ ਦੇਖੋ ਕਿੰਨੀ ਸੋਹਣੀ ਤਰ੍ਹਾਂ ਬਣ ਗਈ ਹੈ ਤੇ ਬਿਲਕੁਲ ਵੀ ਇਹਦੇ ਛਾਨਣੀ ਦੇ ਨਾਲ ਨਹੀਂ ਚਿਪਕੀ ਹੈਗੀ ਤੇ ਬਿਲਕੁਲ ਇਹਦੇ ਚੋਂ ਜਿੰਨਾ ਵੀ ਹੁਣ ਐਕਸੈਸ ਜਿਹਾ ਪਾਣੀ ਹੋਊਗਾ, ਉਹਨੇ ਵੀ ਇਹਨੇ ਆਰਾਮ ਨਾਲ ਇਹਦੇ ਚੋਂ ਬਾਹਰ ਨਿਕਲ ਜਾਣਾ ਆ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਮੱਖਣੀ ਉਹ ਬਹੁਤ ਹੀ ਸੋਹਣੀ ਬਣੀ ਆ। ਸੋ ਹੁਣ ਇੱਕ ਹੋਰ ਚੀਜ਼ ਆ, ਜਿਹੜਾ ਹੁਣ ਇਹਦੇ ਵਿੱਚੋਂ ਆਹ ਵਾਲੀ ਲੱਸੀ ਨਿਕਲੀ ਆ, ਹੁਣ ਤੁਸੀਂ ਮੈਨੂੰ ਦੱਸਿਓ ਜ਼ਰੂਰ ਕਿ ਤੁਸੀਂ ਸਾਰੇ ਇਹਦਾ ਕੀ ਕਰਦੇ ਹੋ, ਤੁਸੀਂ ਇਹਨੂੰ ਸੁੱਟ ਦਿੰਦੇ ਹੋ? ਨਾਰਮਲ ਇੰਡੀਆ ਤਾਂ ਆਪਾਂ ਜਿੱਦਾਂ ਘਰ ਘਰਾਂ ਦੇ ਵਿੱਚ ਮੱਝਾਂ ਮੁੱਝਾਂ ਰੱਖੀਆਂ ਹੁੰਦੀਆਂ ਸੀ ਨਾ, ਉੱਥੇ ਤਾਂ ਆਪਾਂ ਮੱਝਾਂ ਵਗੈਰਾ ਨੂੰ ਪਾ ਦਿੰਦੇ ਹੁੰਦੇ ਸੀਗੇ। ਸੋ ਹੁਣ ਇਹਨੂੰ ਮੈਂ ਇਹਨੂੰ ਬਿਲਕੁਲ ਨਹੀਂ ਸੁੱਟਣਾ ਹੈਗਾ। ਸੋ ਹੁਣ ਆਪਾਂ ਇਹਦਾ ਬਣਾਵਾਂਗੇ ਪਨੀਰ, ਉਹਦੀ ਵੀਡੀਓ ਫਿਰ ਤੁਹਾਡੇ ਨਾਲ ਨੈਕਸਟ ਉਹਦੇ 'ਚ ਸ਼ੇਅਰ ਕਰਾਂਗੀ। ਸੋ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ, ਤੁਹਾਡੇ ਲਈ ਹੈਲਪਫੁਲ ਸੀਗੀ। ਸੋ ਤੁਹਾਡਾ ਵੀਡੀਓ ਨੂੰ ਦੇਖਣ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.